ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ ਜੀ ਅੱਜ ਦੀ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ Album ਫੁੱਲ। ਇਹ Album ਤੁਸੀਂ ਦੇਖ ਰਹੇ ਹੋ, ਇਸ Album ਦਾ ਨਾਮ ਮੈਂ ਪਹਿਲਾਂ ਹੀ ਦੱਸ ਚੁੱਕਿਆ। ਰਾਏ ਜੁਝਾਰ ਦੀ ਇਹ Album ਸੀ ਫੁੱਲ, ਬਹੁਤ ਸੁਪਰ ਡੂਪਰ ਹਿੱਟ ਹੋਈ ਸੀ ਇਹ Album. ਇਸ Album ਦੇ ਤਕਰੀਬਨ ਸਾਰੇ ਗੀਤ ਹੀ ਬਹੁਤ ਹਿੱਟ ਹੋਏ ਸੀ ਤੇ ਗੀਤ ਵਾਕਿਆ ਹੀ ਬਹੁਤ ਸੋਹਣੇ, ਬਹੁਤ ਪਿਆਰੇ ਗੀਤ ਸੀ। ਫੁੱਲ ਗੀਤ ਜਿਹੜਾ ਵਾ ਉਹ ਤੇ ਕਮਾਲ ਦਾ ਗੀਤ ਸੀਗਾ। ਤੇ ਇੱਕ ਇਸ Album ਦਾ ਹੋਰ ਗੀਤ ਜਿਹੜਾ ਬਹੁਤ ਹਿੱਟ ਹੋਇਆ ਸੀ, ਖਾਲੀ ਕਰਕੇ ਮੰਜੀ ਦੇ ਥੱਲੇ ਰੋੜ ਦੇਣਗੇ। ਵਿਆਹਾਂ ਸ਼ਾਦੀਆਂ ਦੇ ਗੀਤ ਇਹ ਬਹੁਤ ਚੱਲਿਆ ਸੀ, ਇਹ ਗੀਤ ਬਹੁਤ ਹਿੱਟ ਹੋਇਆ ਸੀ। ਤੇ ਇੱਕ ਹੋਰ ਗੀਤ ਸੀਗਾ, ਇਹ ਸੈਡ Song ਸੀ, ਕੋਈ ਚੱਜ ਦਾ ਲੱਭ ਬਹਾਨਾ ਜੇ ਤੂੰ ਸਾਨੂੰ ਛੱਡਣਾ ਚਾਹੁੰਦੀ ਏ। ਤੇ ਇਹ Album ਸੀ ਤੇ Album ਦਾ ਜਿਹੜਾ ਪੋਸਟਰ ਹੈ, ਕਵਰ, ਸੌਰੀ ਪੋਸਟਰ ਕਹਿ ਤਾ, ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਕਵਰ ਸੀ। ਰਾਏ ਜੁਝਾਰ ਦੀ Album ਬਹੁਤ ਪਿਆਰੀ ਸੀ। ਇਸ Album ਦੇ ਨਾਲ ਹੀ ਰਾਏ ਜੁਝਾਰ ਦੀ ਪਹਿਚਾਣ ਹੋਈ ਸੀ। ਵੈਸੇ ਤਾਂ ਉਹਨਾਂ ਦਾ ਪਹਿਲਾਂ ਵੀ ਇੱਕ ਗੀਤ ਹਿੱਟ ਹੋ ਗਿਆ ਸੀ, ਐਤਵਾਰ ਨੂੰ ਦੱਸ ਕਿਹੜਾ ਤੇਰਾ ਕਾਲਜ ਲੱਗਦਾ ਨੀ, ਬਹੁਤ ਹਿੱਟ ਹੋਇਆ ਸੀ ਗਾਣਾ ਉਹ ਵੀ। ਤੇ ਇਹ ਵੀ ਜਿਹੜਾ ਗਾਣਾ ਵਾ, ਇਹ Album ਵੀ ਪੂਰੀ ਹਿੱਟ ਹੋਈ ਸੀ। ਇਹ Album ਬਹੁਤ ਪਿਆਰੀ Album ਸੀ। ਤੁਸੀਂ ਦੇਖ ਸਕਦੇ ਹੋ ਇਸ Album ਦਾ ਕਵਰ, ਤੁਸੀਂ ਦੇਖ ਸਕਦੇ ਹੋ। ਮੁਕੁਲ ਦੇਵ ਜਿਹੜਾ ਅੱਜ ਕੱਲ੍ਹ ਫਿਲਮਾਂ ਦੇ ਵਿੱਚ ਹੈ, ਤੁਸੀਂ ਮਾਡਲਿੰਗ ਕੀਤੀ ਸੀ ਮੁਕੁਲ ਦੇਵ ਨੇ, ਜਿਹੜਾ ਅੱਜ ਕੱਲ੍ਹ ਫਿਲਮਾਂ ਦੇ ਵਿੱਚ ਵੀ ਆਪਾਂ ਦੇਖਦੇ ਹਾਂ। 2005 'ਚ ਇਹ Album ਰਿਲੀਜ਼ ਹੋਈ ਸੀ। 8 ਗਾਣੇ ਰੱਖੇ ਗਏ ਸਨ ਇਸ Album ਦੇ ਵਿੱਚ। ਰਾਏ ਜੁਝਾਰ ਦੀ ਬੈਸਟ Album. ਉਸ ਤੋਂ ਬਾਅਦ ਵੀ ਉਹਨਾਂ ਦੀ Album ਆਈ ਸੀ ਪੱਖੀਆਂ, ਜਿਹੜੀ ਕਿ ਕਮਾਲ ਦੀ ਸੀ। ਤੇ ਗਾਣੇ ਜਿਹੜੇ ਸੀਗੇ ਇਹਦੇ ਇਸ Album ਦੇ ਇਹ ਸਾਈਡ ਦੇ ਵਿੱਚ ਫੁੱਲ ਪਹਿਲਾ Song, ਦੂਜਾ ਬੱਲੀਏ, ਤੀਜਾ ਬਹਾਨਾ ਤੇ ਚੌਥਾ ਗੱਡਾ। ਤੇ ਬੀ ਸਾਈਡ ਦੇ ਵਿੱਚ ਪਰਖ, ਬਰਬਾਦ, ਮੇਲਾ ਤੇ ਚੌਥਾ ਬੋਤਲ। ਬਹੁਤ ਪਿਆਰਾ ਗੀਤ, ਬਹੁਤ ਹੀ ਪਿਆਰੇ ਗੀਤ ਸੀ ਇਸ Album ਦੇ ਵਿੱਚ। ਬਾਕੀ ਕਿੰਨੇ ਕਿੰਨੇ ਇਹ Album ਸੁਣੀ ਹੈ ਜੀ, ਕਿਹਦੀ ਇਹ ਮਨਪਸੰਦੀ ਦੀ Album ਆ, ਕਮੈਂਟ ਰਾਹੀਂ ਜ਼ਰੂਰ ਦੱਸਿਓ। ਫਿਰ ਹੋਵਾਂਗੇ ਹਾਜ਼ਰ ਨੈਕਸਟ ਵੀਡੀਓ ਵਿੱਚ। ਧੰਨਵਾਦ।